ਸਿੰਘ ਜੀ ਮਹਾਰਾਜ ਕਿਲ੍ਹਾ ਰਾਏਪੁਰ ਤੋਂ ਹੁੰਦਿਆਂ ਹੋਇਆਂ ਇਸ ਅਸਥਾਨ ਤੇ ਧੰਨ ਗੁਰੂ ਗੋਬਿੰਦ ਸਿੰਘ ਜੀ ਦਰਮਿਆਨੀ ਰਾਤ ਨੂੰ ਰਾਤ ਨੂੰ ਪਹੁੰਚੇ। ਸੋ ਕਿਲ੍ਹਾ ਰਾਏਪੁਰ ਦੇ ਸਰਦਾਰਾਂ ਨੂੰ ਮਹਾਰਾਜ ਨੇ ਸੱਦਾ ਭੇਜਿਆ ਵੀ ਤੁਸੀਂ ਇੱਥੇ ਆਓ, ਸਾਡੇ ਦਰਸ਼ਨ ਕਰੋ। ਤੇ ਕਿਲ੍ਹਾ ਰਾਏਪੁਰ ਦੇ ਸਰਦਾਰ ਧੰਨ ਗੁਰੂ ਗੋਬਿੰਦ ਸਿੰਘ ਜੀ ਨੇ ਬੁਲਾਏ, ਉਹ ਨਹੀਂ ਆਏ। ਰਾਏਪੁਰ ਦੀਆਂ ਸਮੂਹ ਸੰਗਤਾਂ ਮਾਈਆਂ ਇੱਥੇ ਪ੍ਰਸ਼ਾਦਾ ਲੈ ਕੇ ਆਈਆਂ ਤੇ ਧੰਨ ਗੁਰੂ ਗੋਬਿੰਦ ਸਿੰਘ ਜੀ ਦੇ ਅੱਗੇ ਭੁੱਲਾਂ ਬਖਸ਼ਾਈਆਂ ਤੇ ਪ੍ਰਸ਼ਾਦਾ ਆਪਣੇ ਹੱਥੀਂ ਤਿਆਰ ਕਰਕੇ ਲਿਆਂਦਾ, ਉਹ ਛਕਾਇਆ। ਗੁਰੂ ਗੋਬਿੰਦ ਸਿੰਘ ਜੀ ਨੇ ਵਰ ਦਿੱਤਾ ਮਾਈਆਂ ਨੂੰ ਵੀ ਤੁਹਾਡੀਆਂ ਸਰਦਾਰੀਆਂ ਜੁਗੋ ਜੁਗ ਕਾਇਮ ਰਹਿਣਗੀਆਂ। ਜੋ ਵੀ ਇੱਥੇ ਸ਼ਰਧਾ ਭਾਵਨਾ ਦੇ ਨਾਲ ਅਰਦਾਸ ਕਰਕੇ ਜਾਂਦਾ ਹੈ, ਕੋਈ ਵੀ ਐਸਾ ਕਾਰਜ ਨਹੀਂ ਜੋ ਧੰਨ ਗੁਰੂ ਗੋਬਿੰਦ ਸਿੰਘ ਜੀ ਨਾ ਪੂਰਾ ਕਰ ਸਕਣ। ਪਰ ਜਾਣ ਲੱਗੇ ਤਾਂ ਸੰਗਤਾਂ ਨੇ ਬੇਨਤੀ ਕੀਤੀ, ਮਹਾਰਾਜ ਕੋਈ ਸਾਨੂੰ ਨਿਸ਼ਾਨੀ ਤੌਰ ਤੇ ਕੋਈ ਦੇ ਕੇ ਜਾਓ। ਤੇ ਧੰਨ ਗੁਰੂ ਗੋਬਿੰਦ ਸਿੰਘ ਜੀ ਨੇ ਸਾਧ ਸੰਗਤ ਜੀ ਟਾਹਲੀ ਦੀ ਦਾਤਣ ਮੰਗਵਾਈ ਤੇ ਪੰਜ ਰਗੜੇ ਲਾ ਕੇ ਇਸ ਅਸਥਾਨ ਤੇ ਟਾਹਲੀ ਸੁਸ਼ੋਭਿਤ ਕੀਤੀ। ਅਜੈਬ ਸਿੰਘ ਜੀ ਨੇ ਬਹੁਤ ਇਸ ਅਸਥਾਨ ਤੇ ਸੇਵਾ ਕਰਵਾਈ। ਸੋ ਅੱਜ ਉਹ ਦੁਨੀਆ ਦੇ ਵਿੱਚ ਨਹੀਂ ਹਨ, ਲੇਕਿਨ ਉਸ ਉਹਨਾਂ ਮਹਾਂਪੁਰਸ਼ਾਂ ਦੀ ਬਹੁਤ ਵੱਡੀ ਦੇਣ ਹੈ ਇਸ ਅਸਥਾਨ ਨੂੰ। ਅਸਥਾਨ ਤੇ ਚੌਵੀ ਘੰਟੇ ਗੁਰੂ ਕਾ ਲੰਗਰ ਵਰਤਦਾ ਹੈ। ਕੋਈ ਵੀ ਦਿਨੇ ਆਵੇ, ਰਾਤ ਨੂੰ ਆਵੇ, ਲੰਗਰ ਪ੍ਰਸ਼ਾਦਾ ਰਹਿਣ ਦਾ ਪ੍ਰਬੰਧ ਪੂਰਾ ਕੀਤਾ ਜਾਂਦਾ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਸ਼ਮੇਸ਼ ਪਿਤਾ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਚਰਨ ਛੋਹ ਪ੍ਰਾਪਤ ਧਰਤੀ ਪਿੰਡ ਰਤਨ, ਜ਼ਿਲ੍ਹਾ ਲੁਧਿਆਣਾ ਦੇ ਵਿੱਚ ਮੌਜੂਦ ਹਾਂ, ਜਿੱਥੇ ਦਸ਼ਮੇਸ਼ ਪਿਤਾ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਚਰਨ ਪਏ। ਉਸ ਜਗ੍ਹਾ ਦੇ ਉੱਪਰ ਅੱਜ ਗੁਰਦੁਆਰਾ ਸਾਹਿਬ ਦੀ ਸੁੰਦਰ ਇਮਾਰਤ ਦੇ ਦ੍ਰਿਸ਼ ਤੁਸੀਂ ਦੇਖ ਸਕਦੇ ਹੋ। ਆਓ ਜਾਣਦੇ ਹਾਂ ਇਸ ਗੁਰੂ ਘਰ ਦਾ ਇਤਿਹਾਸ। ਗੁਰਦੁਆਰਾ ਟਾਹਲੀ ਸਾਹਿਬ ਪਾਤਸ਼ਾਹੀ ਦਸਵੀਂ, ਪਿੰਡ ਰਤਨ, ਜ਼ਿਲ੍ਹਾ ਲੁਧਿਆਣਾ ਦੇ ਹਜ਼ੂਰੀ ਰਾਗੀ ਭਾਈ ਹਰਪ੍ਰੀਤ ਸਿੰਘ ਰਤਨ ਸਾਡੇ ਨਾਲ ਮੌਜੂਦ ਨੇ। ਪਹਿਲਾਂ ਸਭ ਤੋਂ ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਪਿੰਡ ਰਤਨ, ਜ਼ਿਲ੍ਹਾ ਲੁਧਿਆਣਾ ਦੇ ਵਿੱਚ ਇਸ ਸਥਾਨ ਤੇ ਪਹੁੰਚੇ, ਚਰਨ ਛੋਹ ਪ੍ਰਾਪਤ ਧਰਤੀ ਆ।
ਹਾਂਜੀ,
ਬਾਬਾ ਜੀ, ਇਸ ਸਥਾਨ ਦਾ ਜੋ ਇਤਿਹਾਸ ਆ, ਸੰਗਤਾਂ ਨੂੰ ਤੁ- ਤੁਸੀਂ ਜਾਣੂ ਕਰਾਓ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸੋਲਾਂ ਸਤਾਰਾਂ ਦੀ ਪੋਹ ਦੀ ਦਰਮਿਆਨੀ ਰਾਤ ਨੂੰ ਇਸ ਅਸਥਾਨ ਤੇ ਗੁਰਦੁਆਰਾ ਟਾਹਲੀ ਸਾਹਿਬ ਪਾਤਸ਼ਾਹੀ ਦਸਵੀਂ ਜੋ ਪਿੰਡ ਰਤਨ ਵਿਖੇ ਮੌਜੂਦ ਹੈ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਿਲ੍ਹਾ ਰਾਏਪੁਰ ਤੋਂ ਹੁੰਦਿਆਂ ਹੋਇਆਂ ਇਸ ਅਸਥਾਨ ਤੇ ਧੰਨ ਗੁਰੂ ਗੋਬਿੰਦ ਸਿੰਘ ਜੀ ਦਰਮਿਆਨੀ ਰਾਤ ਨੂੰ ਰਾਤ ਨੂੰ ਪਹੁੰਚੇ। ਸੋ ਕਿਲ੍ਹਾ ਰਾਏਪੁਰ ਦੇ ਸਰਦਾਰਾਂ ਨੂੰ ਮਹਾਰਾਜ ਨੇ ਸੱਦਾ ਭੇਜਿਆ ਵੀ ਤੁਸੀਂ ਇੱਥੇ ਆਓ, ਸਾਡੇ ਦਰਸ਼ਨ ਕਰੋ। ਤੇ ਕਿਲ੍ਹਾ ਰਾਏਪੁਰ ਦੇ ਸਰਦਾਰ ਧੰਨ ਗੁਰੂ ਗੋਬਿੰਦ ਸਿੰਘ ਜੀ ਨੇ ਬੁਲਾਏ, ਉਹ ਨਹੀਂ ਆਏ। ਤੇ ਜਦੋਂ ਉੱਥੋਂ ਦੀ ਬੀਬੀਆਂ ਨੂੰ ਪਤਾ ਲੱਗਾ ਤਾਂ ਬੀਬੀਆਂ ਨੇ ਆਪਣੇ ਘਰ ਵਾਲਿਆਂ ਨੂੰ ਬੜੀਆਂ ਲਾਹਨਤਾਂ ਪਾਈਆਂ ਵੀ ਤੁਸੀਂ ਗੁਰੂ ਜੀ ਨੇ ਤੁਹਾਨੂੰ ਬੁਲਾਇਆ, ਤੁਸੀਂ ਕਿਉਂ ਨਹੀਂ ਗਏ? ਤਾਂ ਸਾਧ ਸੰਗਤ ਜੀ, ਉੱਥੋਂ ਦੀ ਮਾਈਆਂ ਨੇ ਆਪ ਪ੍ਰਸ਼ਾਦਾ ਤਿਆਰ ਕਰਕੇ ਤੇ ਮਾਈ ਸੁਲੱਖਣੀ ਜੀ ਦੀ ਅਗਵਾਈ ਦੇ ਵਿੱਚ ਇਸ ਅਸਥਾਨ ਤੇ ਕਿਲ੍ਹਾ ਰਾਏਪੁਰ ਦੀਆਂ ਸਮੂਹ ਸੰਗਤਾਂ ਮਾਈਆਂ ਇੱਥੇ ਪ੍ਰਸ਼ਾਦਾ ਲੈ ਕੇ ਆਈਆਂ ਤੇ ਧੰਨ ਗੁਰੂ ਗੋਬਿੰਦ ਸਿੰਘ ਜੀ ਦੇ ਅੱਗੇ ਭੁੱਲਾਂ ਬਖਸ਼ਾਈਆਂ ਤੇ ਪ੍ਰਸ਼ਾਦਾ ਆਪਣੇ ਹੱਥੀਂ ਤਿਆਰ ਕਰਕੇ ਲਿਆਂਦਾ, ਉਹ ਛਕਾਇਆ। ਤੇ ਧੰਨ ਗੁਰੂ ਗੋਬਿੰਦ ਸਿੰਘ ਜੀ ਨੇ ਵਰ ਦਿੱਤਾ ਮਾਈਆਂ ਨੂੰ ਵੀ ਤੁਹਾਡੀਆਂ ਸਰਦਾਰੀਆਂ ਜੁਗੋ ਜੁਗ ਕਾਇਮ ਰਹਿਣਗੀਆਂ। ਸੋ ਇਸ ਅਸਥਾਨ ਤੇ ਉੱਤੇ ਹਰੇਕ ਮੱਸਿਆ ਨੂੰ ਮਨਾਈ ਜਾਂਦੀ ਹੈ। ਪਿੰਡ ਲਾਗੇ ਦੀਆਂ ਪਿੰਡ ਜੋਧਾਂ, ਰਤਨ, ਮਨਸੂਰਾਂ, ਖਡੂਰ ਪਿੰਡ, ਸ਼ੋਕਰਾਂ, ਲਾਗੇ ਲਾਗੇ ਜਿੰਨੇ ਪਿੰਡ ਨੇ ਉੱਥੋਂ ਦੀਆਂ ਹਰੇਕ ਸੰਗਤਾਂ ਹਰੇਕ ਮੱਸਿਆ ਤੇ ਤੇ ਇਸ ਸਥਾਨ ਤੇ ਹਾਜ਼ਰੀ ਭਰਦੀਆਂ ਨੇ। ਸੋ ਬਹੁਤ ਜ਼ਿਆਦਾ ਲੋਕਾਂ ਦੀ ਇਸ ਅਸਥਾਨ ਤੇ ਸ਼ਰਧਾ ਹੈ। ਸੋ ਜੋ ਵੀ ਇੱਥੇ ਸ਼ਰਧਾ ਭਾਵਨਾ ਦੇ ਨਾਲ ਅਰਦਾਸ ਕਰਕੇ ਜਾਂਦਾ ਹੈ, ਕੋਈ ਵੀ ਐਸਾ ਕਾਰਜ ਨਹੀਂ ਜੋ ਧੰਨ ਗੁਰੂ ਗੋਬਿੰਦ ਸਿੰਘ ਜੀ ਨਾ ਪੂਰਾ ਕਰ ਸਕਣ। ਜੋ ਵੀ ਇੱਥੋਂ ਅਰਦਾਸ ਕਰਕੇ ਜਾਂਦਾ ਉਹਦਾ ਹਰੇਕ ਕਾਰਜ ਪੂਰਾ ਹੁੰਦਾ ਹੈ। ਔਰ ਇਸ ਅਸਥਾਨ ਤੇ ਜਦੋਂ ਮਹਾਰਾਜ ਜਾਣ ਲੱਗੇ ਤਾਂ ਸੰਗਤਾਂ ਨੇ ਬੇਨਤੀ ਕੀਤੀ, ਮਹਾਰਾਜ ਕੋਈ ਸਾਨੂੰ ਨਿਸ਼ਾਨੀ ਤੌਰ ਤੇ ਕੋਈ ਦੇ ਕੇ ਜਾਓ। ਤੇ ਧੰਨ ਗੁਰੂ ਗੋਬਿੰਦ ਸਿੰਘ ਜੀ ਨੇ ਸਾਧ ਸੰਗਤ ਜੀ ਟਾਹਲੀ ਦੀ ਦਾਤਣ ਮੰਗਵਾਈ ਤੇ ਪੰਜ ਰਗੜੇ ਲਾ ਕੇ ਇਸ ਅਸਥਾਨ ਤੇ ਟਾਹਲੀ ਸੁਸ਼ੋਭਿਤ ਕੀਤੀ। ਸੋ ਉਹ ਟਾਹਲੀ ਅੱਜ ਵੀ ਮੌਜੂਦ ਹੈ। ਜਦੋਂ ਕਿਤੇ ਆਪ ਆਓ ਸੰਗਤਾਂ ਜ਼ਰੂਰ ਇੱਥੇ ਦਰਸ਼ਨ ਕਰਕੇ ਜਾਓ। ਸੋ ਇਸ ਅਸਥਾਨ ਨੂੰ ਆਬਾਦ ਕਰਨ ਦੇ ਵਿੱਚ ਹਜੂਰ ਸਾਹਿਬ ਵਾਲੇ ਬਾਬਾ ਨਰਿੰਦਰ ਸਿੰਘ ਜੀ, ਬਾਬਾ ਬਲਵਿੰਦਰ ਸਿੰਘ ਜੀ, ਉਹਨਾਂ ਦੇ ਵਰਸਾਏ ਹੋਏ ਮਹਾਂਪੁਰਖ ਬਾਬਾ ਅਜੈਬ ਸਿੰਘ ਜੀ, ਸੱਚਖੰਡ ਵਾਸੀ ਸੰਤ ਬਾਬਾ ਸ਼ੀਸ਼ਾ ਸਿੰਘ ਜੀ। ਸੋ ਬਾਬਾ ਅਜੈਬ ਸਿੰਘ ਜੀ ਨੇ ਬਹੁਤ ਇਸ ਅਸਥਾਨ ਤੇ ਸੇਵਾ ਕਰਵਾਈ। ਸੋ ਅੱਜ ਉਹ ਦੁਨੀਆ ਦੇ ਵਿੱਚ ਨਹੀਂ ਹਨ, ਲੇਕਿਨ ਉਸ ਉਹਨਾਂ ਮਹਾਂਪੁਰਸ਼ਾਂ ਦੀ ਬਹੁਤ ਵੱਡੀ ਦੇਣ ਹੈ ਇਸ ਅਸਥਾਨ ਨੂੰ। ਸੋ ਹੁਣ ਮੌਜੂਦਾ ਜਥੇਦਾਰ ਬਾਬਾ ਗੁਰਜੀਤ ਸਿੰਘ ਜੀ ਜੋ ਇਸ ਅਸਥਾਨ ਦੀ ਦਿਨ ਰਾਤ ਸੇਵਾ ਕਰਵਾ ਰਹੇ ਨੇ ਔਰ ਇੱਥੇ ਹਰੇਕ ਸੰਗਤਾਂ ਬਹੁਤ ਸ਼ਰਧਾ ਭਾਵਨਾ ਦੇ ਨਾਲ ਅੱਜ ਵੀ ਦਿਨ ਰਾਤ ਸੇਵਾ ਕਰਦੀਆਂ ਹਨ। ਔਰ ਇਸ ਅਸਥਾਨ ਤੇ ਚੌਵੀ ਘੰਟੇ ਗੁਰੂ ਕਾ ਲੰਗਰ ਵਰਤਦਾ ਹੈ। ਕੋਈ ਵੀ ਦਿਨੇ ਆਵੇ, ਰਾਤ ਨੂੰ ਆਵੇ, ਲੰਗਰ ਪ੍ਰਸ਼ਾਦਾ ਰਹਿਣ ਦਾ ਪ੍ਰਬੰਧ ਪੂਰਾ ਕੀਤਾ ਜਾਂਦਾ ਹੈ। ਬੜੀ ਗੁਰੂ ਦੀ ਕਿਰਪਾ ਹੈ ਇਸ ਅਸਥਾਨ ਤੇ। ਆਪ ਸਾਰੀਆਂ ਸੰਗਤਾਂ ਨੂੰ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਵੀ ਜ਼ਰੂਰ ਆਪ ਜੀ ਇਸ ਅਸਥਾਨ ਤੇ ਹਾਜ਼ਰੀ ਭਰੋ ਤੇ ਧੰਨ ਗੁਰੂ ਗੋਬਿੰਦ ਸਿੰਘ ਜੀ ਦੇ ਅੱਗੇ ਅਰਦਾਸ ਬੇਨਤੀ ਕਰੋ, ਕਿਉਂਕਿ ਇਹ ਜੋ ਦਿਨ ਚੱਲ ਰਹੇ ਹਨ, ਅੱਜ ਤੇਰਾਂ ਪੋਹ ਦਾ ਦਿਨ ਹੈ, ਬਹੁਤ ਸਿੱਖ ਕੌਮ ਵਾਸਤੇ ਬੈਰਾਗਮਈ ਦਿਨ ਚੱਲ ਰਹੇ ਹਨ।
ਸੋ ਆਪਣੇ ਵਾਸਤੇ ਬਹੁਤ ਕੁਰਬਾਨੀ ਦੇ ਔਰ ਚੜ੍ਹਦੀ ਕਲਾ ਵਾਲੇ ਦਿਨ ਹਨ। ਇਹਨਾਂ ਦਿਨਾਂ ਦੇ ਵਿੱਚ ਧੰਨ ਗੁਰੂ ਗੋਬਿੰਦ ਸਿੰਘ ਜੀ ਦੇ ਸਾਹਿਬਜ਼ਾਦੇ ਬਾਬਾ ਜੁਝਾਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ ਦੀ, ਜਿਨ੍ਹਾਂ ਨੇ ਉਸ ਸਮੇਂ ਦੇ ਸੂਬਾ ਸਰਹੰਦ ਦੇ ਅੱਗੇ ਈਨ ਨਹੀਂ ਮੰਨੀ, ਸਰਦਾਰੀਆਂ ਨੂੰ ਕਾਇਮ ਰੱਖਦਿਆਂ ਹੋਇਆਂ ਸ਼ਹਾਦਤ ਦੇ ਦਿੱਤੀ ਔਰ ਸਾਨੂੰ ਸੁੱਖ ਦੇਣ ਦੇ ਲਈ ਉਹਨਾਂ ਨੇ ਆਪਣੇ ਪਿੰਡੇ ਤੇ ਦੁੱਖ ਹੰਢਾਏ। ਬਹੁਤ ਵੱਡੀ ਦੇਣ ਹੈ ਧੰਨ ਗੁਰੂ ਗੋਬਿੰਦ ਸਿੰਘ ਜੀ ਦੀ, ਜਿਨ੍ਹਾਂ ਨੇ ਆਪਣਾ ਸਾਰਾ ਹੀ ਪਰਿਵਾਰ, ਬਾਬਾ ਅਜੀਤ ਸਿੰਘ ਜੀ ਜਿਨ੍ਹਾਂ ਦੀ ਉਮਰ ਇਤਿਹਾਸ ਦੱਸਦਾ ਸਤਾਰਾਂ ਸਾਲ ਦੀ ਸੀ ਤੇ ਬਾਬਾ ਜੁਝਾਰ ਸਿੰਘ ਦੀ ਉਮਰ ਤੇਰਾਂ ਸਾਲ ਦੀ ਸੀ। ਸਤਾਰਾਂ ਤੇ ਤੇਰਾਂ ਸਾਲ ਦੇ ਔਰ ਸੱਤ ਸਾਲ ਤੇ ਨੌ ਸਾਲ ਦੇ ਸਾਹਿਬਜ਼ਾਦੇ ਜਿਗਰ ਦੇ ਟੋਟੇ ਧੰਨ ਗੁਰੂ ਗੋਬਿੰਦ ਸਿੰਘ ਆਪਣੇ ਅੱਖਾਂ ਸਾਹਮਣੇ ਸ਼ਹੀਦ ਕਰਵਾਏ ਔਰ ਸਾਹਿਬਜ਼ਾਦੇ, ਛੋਟੇ ਸਾਹਿਬਜ਼ਾਦੇ ਧੰਨ ਮਾਤਾ ਗੁਜਰੀ ਜੀ, ਜਿਨ੍ਹਾਂ ਨੇ ਬਹੁਤ ਵੱਡੀ ਸ਼ਹਾਦਤ ਦੇ ਕੇ ਇਸ ਹਿੰਦੁਸਤਾਨ ਨੂੰ ਬਚਾਇਆ, ਉਹਨਾਂ ਨੂੰ ਆਪਾਂ ਯਾਦ ਕਰੀਏ ਔਰ ਇਸ ਅਸਥਾਨ ਤੇ ਜ਼ਰੂਰ ਆਪ ਸਾਰੀਆਂ ਸੰਗਤਾਂ ਨੂੰ ਹੱਥ ਜੋੜ ਕੇ ਬੇਨਤੀ, ਹਾਜ਼ਰੀ ਭਰਿਆ ਕਰੋ।
ਜੀ, ਇੱਕ ਬੇਨਤੀ ਹੋਰ ਸੀਗੀ।
ਹਾਂਜੀ।
ਤਖਤ ਸ੍ਰੀ ਕੇਸਗੜ੍ਹ ਸਾਹਿਬ ਅਨੰਦਪੁਰ ਸਾਹਿਬ ਦੀ ਧਰਤੀ ਤੋਂ, ਜਿੱਥੇ ਗੁਰੂ ਗੋਬਿੰਦ ਸਿੰਘ ਮਾਰਗ ਅੱਜ ਸੋਭਤਾ ਪੂਰਾ ਜਾਣ ਦੀ ਪੰਜ ਸੌ ਕਿਲੋਮੀਟਰ ਦਾ ਮਾਰਗ ਆ, ਉਹਦੇ ਉੱਤੇ ਨਗਰ ਕੀਰਤਨ ਵੀ ਆਉਂਦਾ ਜੀ, ਉਹ ਗੁਰੂ ਘਰ ਦੇ ਵਿੱਚ ਨਗਰ ਕੀਰਤਨ ਵੀ ਪਹੁੰਚ ਕਰਦਾ ਜੀ।
ਹਾਂਜੀ, ਹਾਂਜੀ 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 ਉਹਨਾਂ ਗੁਰਦੁਆਰਾ ਮਹਿਤਿਆਣਾ ਦੇ ਸਾਹਿਬ ਦੇ ਮੁੱਖ ਸੇਵਾਦਾਰ ਬਾਬਾ ਜੋਰਾਵਰ ਸਿੰਘ ਜੀ ਲੱਖਾ ਜੀ, ਹਾਂ ਬਾਬਾ ਜੋਰਾ ਸਿੰਘ ਜੀ, ਹਾਂ ਸਵਰਗਵਾਸੀ, ਉਹ ਕਾਫੀ ਲੰਬੇ ਸਮੇਂ ਤੋਂ ਤਕਰੀਬਨ ਉਨੱਤੀ ਤੀਹ ਸਾਲ ਉਹਨਾਂ ਨੂੰ ਹੋ ਰਹੇ ਗਏ ਹੋ ਗਏ ਨੇ।
ਬਾਬਾ ਜੋਰਾ ਸਿੰਘ ਜੀ, ਜੋ ਸਵਰਗਵਾਸੀ ਹੋ ਚੁੱਕੇ ਨੇ।
ਉਹ ਗੁਰੂ ਗੋਬਿੰਦ ਸਿੰਘ ਜੀ ਦੇ ਮਾਰਗ ਦੇ ਉੱਪਰ ਚੱਲਦਿਆਂ ਹੋਇਆਂ ਜਿਵੇਂ ਜਿਵੇਂ ਗੁਰੂ ਗੋਬਿੰਦ ਸਿੰਘ ਜੀ ਉੱਥੋਂ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਿਆ, ਜਿੱਥੇ ਉਹਨਾਂ ਰਾਤ ਵਿਸਰਾਮ ਕੀਤਾ, ਉਸੇ ਤਰ੍ਹਾਂ ਅੱਜ ਵੀ ਮਹਿਤਿਆਣਾ ਦੀ ਸਮੂਹ ਸੰਗਤ ਤੇ ਬਾਬਾ ਜੀ ਅੱਜ ਵੀ ਸੰਗਤਾਂ ਨਾਲ ਲੈ ਕੇ ਉੱਥੋਂ ਨਗਰ ਕੀਰਤਨ ਛੇ ਪੋਹ ਦੀ ਰਾਤ ਨੂੰ ਜੋ ਕਿਲ੍ਹਾ ਛੱਡਿਆ ਅਨੰਦਪੁਰ ਸਾਹਿਬ ਦਾ, ਉੱਥੋਂ ਆਰੰਭ ਹੁੰਦਿਆਂ ਹੋਇਆਂ ਤੇ ਇੱਥੇ ਵੀ ਇਕੱਤੀ ਦੀ ਰਾਤ ਨੂੰ, ਇਕੱਤੀ ਦਸੰਬਰ ਦੀ ਰਾਤ ਨੂੰ ਇਸ ਅਸਥਾਨ ਤੇ ਪਹੁੰਚਦਾ ਹੈ।
ਹਾਂਜੀ।
ਸੋ ਇੱਕ ਤਰੀਕ ਨੂੰ, ਇੱਕ ਜਨਵਰੀ ਨੂੰ ਇੱਥੋਂ ਵਿਸਰਾਮ ਕਰਕੇ ਰਾਤ ਨੂੰ ਸਵੇਰੇ ਇੱਥੋਂ ਉਹ ਚਾਲੇ ਮਾਰਦਾ ਹੈ। ਸੋ ਬਹੁਤ ਸੰਗਤਾਂ ਉਤਸ਼ਾਹ ਨਾਲ ਨਗਰ ਕੀਰਤਨ ਦਾ ਇੱਥੋਂ ਦੀਆਂ ਸਵਾਗਤ ਕਰਦੀਆਂ ਨੇ, ਬੜਾ ਉਹ ਦਿਨਾਂ ਨੂੰ ਯਾਦ ਕਰਦੀਆਂ ਨੇ ਵੀ ਜਦੋਂ ਗੁਰੂ ਗੋਬਿੰਦ ਸਿੰਘ ਜੀ ਸਥਾਨ ਤੇ ਆਏ ਜੀ।
ਜਿਸ ਦਿਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਰਾਤ ਇੱਥੇ ਕੱਟਦੇ ਨੇ ਇਸ ਗੁਰੂ ਘਰ ਦੇ ਵਿੱਚ ਜਿੱਥੇ ਅੱਜ ਮੌਜੂਦ ਖੜ੍ਹੇ ਹਾਂ, ਤਾਂ ਉਸੇ ਦਿਨ ਹੀ ਜਿਵੇਂ ਨਗਰ ਕੀਰਤਨ ਅਨੰਦਪੁਰ ਸਾਹਿਬ ਦੀ ਧਰਤੀ ਤੋਂ ਚਾਲੇ ਪਾਉਂਦਾ, ਅੱਜ ਬਾਬਾ ਜੋਰਾ ਸਿੰਘ ਜੀ ਜਿਹੜੇ ਸੇਵਾਦਾਰ ਸੀ ਮੁੱਖ, ਉਹ ਅੱਜ ਭਾਵੇਂ ਸਾਡੇ ਵਿੱਚ ਨਹੀਂ ਰਹੇ, ਸਵਰਗ ਸੁਧਾਰ ਗਏ ਨੇ, ਤੇ ਉਹਨਾਂ ਦੇ ਪਰਿਵਾਰਕ ਮੈਂਬਰ ਨੇ ਭਾਈ ਕੁਲਵੰਤ ਸਿੰਘ ਜੀ, ਉਹ ਸੇਵਾ ਨਿਭਾ ਰਹੇ ਨੇ। ਨਗਰ ਕੀਰਤਨ ਵੀ ਇਸ ਸਥਾਨ ਦੇ ਉੱਪਰ ਇਕੱਤੀ ਦਸੰਬਰ ਦੀ ਰਾਤ ਨੂੰ ਇੱਥੇ ਸਾਰੀ ਹੀ ਸੰਗਤਾਂ ਠਹਿਰਦੀਆਂ ਨੇ ਤੇ ਸੁਬਾਹ ਇੱਕ ਜਨਵਰੀ ਨੂੰ ਅੱਗੇ ਮੋਹੀ ਸੱਲਾ ਸਾਹਿਬ, ਉਦੋਂ ਗਾਹਾਂ ਟਾਹਲੀਆਣਾ ਸਾਹਿਬ, ਰਸਤੇ ਵਿੱਚ ਵੀ ਜਿੰਨੇ ਵੀ ਗੁਰੂ ਘਰ ਨੇ ਗੁਰੂ ਗੋਬਿੰਦ ਸਾਹਿਬ ਮਾਰਗ ਦੇ ਉੱਥੇ ਜਾ ਕੇ ਸੰਗਤਾਂ ਨਗਰ ਕੀਰਤਨ ਦੇ ਦਰਸ਼ਨ ਕਰਵਾਉਂਦੇ ਨੇ। ਤੇ ਬਾਕੀ ਹੋਰ ਇੱਕ ਇਸ ਸਥਾਨ ਦੇ ਉੱਤੇ ਅਸੀਂ ਬਾਬਾ ਜੀ ਨੂੰ ਜ਼ਰੂਰ ਬੇਨਤੀ ਕਰਾਂਗੇ, ਗੁਰੂ ਗੋਬਿੰਦ ਸਿੰਘ ਜੀ ਦੀ ਨਿਸ਼ਾਨੀ ਜੋ ਟਾਹਲੀ ਸਾਹਿਬ ਆ, ਉਹਨਾਂ ਦੇ ਦਰਸ਼ਨ ਜ਼ਰੂਰ ਸੰਗਤਾਂ ਨੂੰ ਕਰਵਾ ਦਿਓ ਜੀ, ਦੇਖਣ ਵਾਲਿਆਂ ਨੂੰ।
ਹਾਂਜੀ,
ਆਓ ਚੱਲੀਏ।
ਠੀਕ ਹੈ, ਆ ਜਾਓ ਸੰਗਤ ਜੀ। ਇਹ ਉਹ ਟਾਹਲੀ ਹੈ ਜੋ ਧੰਨ ਗੁਰੂ ਗੋਬਿੰਦ ਸਿੰਘ ਜੀ ਨੇ ਪੰਜ ਰਗੜੇ ਲਾ ਕੇ ਇਸ ਅਸਥਾਨ ਨੂੰ ਭਾਗਾਂ ਵਾਲਾ ਬਣਾਇਆ ਤੇ ਅੱਜ ਵੀ ਇਹ ਨਿਸ਼ਾਨੀ ਇਸ ਅਸਥਾਨ ਤੇ ਮੌਜੂਦ ਹੈ। ਸੋ ਆਪ ਸੰਗਤਾਂ ਨੂੰ ਬੇਨਤੀ ਹੈ ਵੀ ਜਰੂਰ ਤੁਸੀਂ ਇਸ ਅਸਥਾਨ ਤੇ ਹਾਜ਼ਰੀ ਭਰੋ ਤੇ ਟਾਹਲੀ ਸਾਹਿਬ ਜੋ ਧੰਨ ਗੁਰੂ ਗੋਬਿੰਦ ਸਿੰਘ ਜੀ ਨੇ ਆਪਣੇ ਹੱਥੀਂ ਇਸ ਅਸਥਾਨ ਨੂੰ ਬਖਸ਼ਿਸ਼ ਕੀਤੀ ਸੀ, ਉਹ ਅੱਜ ਵੀ ਮੌਜੂਦ ਹੈ। ਜਰੂਰ ਦਰਸ਼ਨ ਕਰਕੇ ਜਾਇਆ ਕਰੋ। ਬਹੁਤ ਬਹੁਤ ਪ- ਪੱਤਰਕਾਰ ਵੀਰਾਂ ਦਾ ਤੇ ਧੰਨਵਾਦ, ਆਪ ਸਾਰੀਆਂ ਸੰਗਤਾਂ ਦਾ ਬਹੁਤ ਧੰਨਵਾਦ। ਗੁਰੂ ਸਾਹਿਬ ਕਿਰਪਾ ਕਰਨ, ਆਪ ਸਾਰੀਆਂ ਸੰਗਤਾਂ ਨੂੰ ਨਾਮ ਬਾਣੀ ਸਿਮਰਨ ਦੀ ਅੰਮ੍ਰਿਤ ਦੀ ਦਾਤ ਬਖਸ਼ਿਸ਼ ਕਰਨ। ਹੋਈਆਂ ਭੁੱਲਾਂ ਦੀ ਖਿਮਾ ਬਖਸ਼ਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਸੀਂ ਸੰਗਤਾਂ ਨੂੰ ਜ਼ਰੂਰ ਦੱਸਣਾ ਚਾਹਾਂਗੇ, ਬਾਬਾ ਜੀ ਭਾਈ ਹਰਪ੍ਰੀਤ ਸਿੰਘ ਜੀ ਰਤਨ ਹਜ਼ੂਰੀ ਰਾਗੀ ਨੇ, ਬਹੁਤ ਜ਼ਿਆਦਾ ਕਿਰਪਾ ਦਸ਼ਮੇਸ਼ ਪਿਤਾ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ, ਗੁਰੂ ਗ੍ਰੰਥ ਸਾਹਿਬ ਜੀ ਦੀ, ਬਹੁਤ ਹੀ ਜ਼ਿਆਦਾ ਦਿਲ ਨੂੰ ਛੂੰਹਦੀ ਆ ਆਵਾਜ਼ ਜਦੋਂ ਕੀਰਤਨ ਕਰਦੇ ਨੇ। ਤਾਂ ਅਸੀਂ ਵੀ ਸੰਗਤਾਂ ਨੂੰ ਜ਼ਰੂਰ ਬੇਨਤੀ ਕਰਾਂਗੇ, ਗੁਰਦੁਆਰਾ ਸਾਹਿਬ ਜਦੋਂ ਵੀ ਤੁਸੀਂ ਦਰਸ਼ਨਾਂ ਨੂੰ ਪਹੁੰਚਦੇ ਹੋ ਤਾਂ ਬਾਬਾ ਜੀ ਦਾ ਕੀਰਤਨ ਸੁਬਾਹ ਸਵੇਰੇ ਇਸ ਜਗ੍ਹਾ ਦੇ ਸਥਾਨ ਦੇ ਉੱਪਰ ਹੁੰਦਾ, ਤਾਂ ਤੁਸੀਂ ਜ਼ਰੂਰ ਇਹਨਾਂ ਦੀ ਮਿੱਠੀ ਆਵਾਜ਼, ਮਿੱਠੇ shabad ਗੁਰਬਾਣੀ ਦੇ ਜ਼ਰੂਰ ਸਰਵਣ ਕਰਿਓ ਜੀ। ਤੇ ਅਸੀਂ ਆਓ ਹੋਰ ਤੁਹਾਨੂੰ ਗੁਰੂ ਘਰ ਦੇ ਵਿੱਚ ਦਰਸ਼ਨ ਕਰਵਾਉਂਦੇ ਹਾਂ, ਜੋ ਵੀ ਇਤਿਹਾਸਕ ਇੱਥੇ ਨਿਸ਼ਾਨੀਆਂ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੀਆਂ, ਉਹਦੇ ਵੀ ਦਰਸ਼ਨ ਕਰਵਾਉਂਦੇ ਹਾਂ। ਆਓ ਚੱਲੀਏ। ਗੁਰੂ ਘਰ ਦੇ ਅੰਦਰਲੇ ਦ੍ਰਿਸ਼ ਤੁਸੀਂ ਦੇਖ ਸਕਦੇ ਹੋ, ਬੜੀ ਸੁੰਦਰ ਇਮਾਰਤ ਹੈ ਤੇ ਸਫਾਈ ਦਾ ਬਕਾਇਦਾ ਬਹੁਤ ਜ਼ਿਆਦਾ ਧਿਆਨ ਰੱਖਿਆ ਸੇਵਾਦਾਰਾਂ ਵੱਲੋਂ ਵੀ, ਸੇਵਾ ਬੜੀ ਸਰਧਾ ਦੇ ਨਾਲ ਇਸ ਸਥਾਨ 'ਤੇ ਕੀਤੀ ਜਾਂਦੀ ਹੈ। ਕਿ ਜਿਵੇਂ ਕਿ ਅਸੀਂ ਆਪ ਜੀ ਨੂੰ ਪਹਿਲਾਂ ਵੀ ਦੱਸ ਚੁੱਕੇ ਹਾਂ, ਤਖਤ ਸ੍ਰੀ ਕੇਸਗੜ੍ਹ ਸਾਹਿਬ ਅਨੰਦਪੁਰ ਸਾਹਿਬ ਦੀ ਧਰਤੀ ਤੋਂ ਨਗਰ ਕੀਰਤਨ ਵੀ ਚੱਲ ਪਾ ਚੁੱਕੇ ਨੇ ਤੇ ਉਹ ਰਸਤੇ ਦੇ ਵਿੱਚ ਜੋ ਗੁਰੂ ਘਰ ਨੇ, ਦਸ਼ਮੇਸ਼ ਪਿਤਾ ਦੀ ਚਰਨ ਛੋਹ ਪ੍ਰਾਪਤ ਧਰਤੀ ਸਥਾਨ ਨੇ, ਉਹ ਵੱਖ-ਵੱਖ ਸਥਾਨਾਂ ਦੇ ਉੱਤੇ ਠਹਿਰੇ ਤੇ ਹੋਏ ਇਸ ਸਥਾਨ ਦੇ ਉੱਪਰ ਵੀ ਪਹੁੰਚਣਗੇ ਇਕੱਤੀ ਦਸੰਬਰ ਦੀ ਰਾਤ। ਤੇ ਇਸ ਜਗ੍ਹਾ ਦੇ ਉੱਤੇ ਜਿਵੇਂ ਜਿਵੇਂ ਦਸ਼ਮੇਸ਼ ਪਿਤਾ ਜੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਵੱਖ-ਵੱਖ ਸਥਾਨਾਂ 'ਤੇ ਪਹੁੰਚੇ ਨੇ, ਜਿਹੜੇ ਜਿਹੜੇ ਡੇਟ ਆਉਂਦੀ ਆ, ਜਿਹੜੀ ਤਰੀਕ ਮੁਤਾਬਕ, ਉਸ ਤਰੀਕ ਮੁਤਾਬਕ ਹੀ ਉਹ ਨਗਰ ਕੀਰਤਨ ਅੱਗੇ ਜਾਂਦੇ ਨੇ। ਤੇ ਅਸੀਂ ਗੁਰੂ ਘਰ ਦੇ ਵਿੱਚ ਸਾਰੇ ਹੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨਾਲ ਜੋ ਵੀ ਉਹਨਾਂ ਦੀਆਂ ਨਿਸ਼ਾਨੀਆਂ ਨੇ, ਸੰਗਤਾਂ ਨੂੰ ਦਰਸ਼ਨ ਕਰਵਾਏ ਨੇ। ਤਾਂ ਸਾਡੀ ਇਸ ਵੀਡੀਓ ਨੂੰ ਤੁਹਾਨੂੰ ਕਿੱਦਾਂ ਲੱਗੀ ਤਾਂ ਜ਼ਰੂਰ ਤੁਸੀਂ ਕਮੈਂਟ ਰਾਹੀਂ ਵੀ ਦੱਸਿਓ ਤੇ ਵੱਧ ਤੋਂ ਵੱਧ ਇਹਨੂੰ ਸ਼ੇਅਰ ਕਰਿਓ, ਤਾਂ ਜੋ ਜਿਹੜਾ ਗੁਰੂ ਗੋਬਿੰਦ ਸਾਹਿਬ ਮਹਾਰਾਜ ਦੀ ਚਰਨ ਛੋਹ ਪ੍ਰਾਪਤ ਧਰਤੀ ਪਿੰਡ ਰਤਨ ਗੁਰਦੁਆਰਾ ਟਾਹਲੀ ਸਾਹਿਬ ਪਾਤਸ਼ਾਹੀ ਦਸਵੀਂ ਦੇ ਸੰਗਤਾਂ ਦੇ ਵੱਧ ਤੋਂ ਵੱਧ ਹੋਰ ਦਰਸ਼ਨ ਹੋ ਸਕਣ। ਤੇ ਅਸੀਂ ਆਖਰ ਵਿੱਚ ਬਾਬਾ ਜੀ ਦਾ ਵੀ ਧੰਨਵਾਦ ਕਰਾਂਗੇ, ਭਾਈ ਹਰਪ੍ਰੀਤ ਸਿੰਘ ਹਜ਼ੂਰੀ ਰਾਗੀ ਜੀ ਦਾ, ਉਹਨਾਂ ਨੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦਾ ਇਸ ਸਥਾਨ ਦੇ ਨਾਲ ਜੋ ਵੀ ਇਤਿਹਾਸ ਜੁੜਿਆ ਸੰਗਤਾਂ ਨੂੰ ਜਾਣੂ ਕਰਵਾਇਆ। ਆਖਰ ਵਿੱਚ ਅਸੀਂ ਧੰਨਵਾਦ ਫੇਰ ਕਰਦੇ ਹਾਂ ਬਾਬਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।